ਹਾਂਜੀ ਪਿਆਰਿਓ, ਕਮਾਉਣ ਬਾਰੇ ਸੋਚਿਆ ਕਰੋ, ਮਿਹਨਤ ਕਰਨ ਬਾਰੇ ਸੋਚਿਆ ਕਰੋ, ਲੋਕਾਂ ਬਾਰੇ ਨਾ ਸੋਚੋ। ਲੋਕ ਤੁਹਾਨੂੰ ਦੋ ਹੀ ਚੀਜ਼ਾਂ ਦੇ ਸਕਦੇ ਆ, ਜਾਂ ਸਲਾਹ ਜਾਂ ਫਿਰ ਤਾਨੇ। ਰੋਟੀ ਕਿਸੇ ਨੇ ਨਹੀਂ ਦੇਣੀ, ਦਾਣੇ ਕਿਸੇ ਨੇ ਨਹੀਂ ਦੇਣੇ। ਇਸ ਕਰਕੇ ਮਿਹਨਤ ਕਰਨ
ਹਾਂਜੀ ਗੁਰੂ ਪਿਆਰਿਓ, ਭਾਈ ਸਾਹਿਬ ਨੇ ਇਸ ਲਾਈਨ ਵਿੱਚ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਕਿ ਆਪਾਂ ਨੂੰ ਜ਼ਿੰਦਗੀ ਵਿੱਚ ਆਪਣੇ ਕੰਮ ਬਾਰੇ, ਮਿਹਨਤ ਬਾਰੇ ਹੀ ਸੋਚਣਾ ਚਾਹੀਦਾ ਹੈ, ਲੋਕਾਂ ਬਾਰੇ ਨਹੀਂ ਸੋਚਣਾ ਚਾਹੀਦਾ। ਲੋਕਾਂ ਨੇ ਸਾਨੂੰ ਕੁਛ ਨਹੀਂ ਦੇਣਾ, ਜੋ ਕੁਛ ਕਰਨਾ ਹੈ ਅਸੀਂ ਆਪਣੀ ਮਿਹਨਤ ਨਾਲ ਹੀ ਕਰਨਾ ਹੈ। ਲੋਕ ਸਾਨੂੰ ਦਾਣੇ ਨਹੀਂ ਦਿੰਦੇ, ਬਿਲਕੁਲ ਸੱਚ ਗੱਲ ਹੈ।
ਬਾਰੇ ਸੋਚੋ, ਲੋਕਾਂ ਬਾਰੇ ਨਾ ਸੋਚੋ। ਇੱਕ ਦਿਨ ਸ਼ੀਸ਼ੇ ਅੱਗੇ ਖਲੋ ਕੇ ਮੈਂ ਮਾਫੀ ਮੰਗ ਲਈ। ਸਭ ਨੂੰ ਮੰਗ ਲੈਣੀ ਚਾਹੀਦੀ ਹੈ। ਇੱਕ ਦਿਨ ਸ਼ੀਸ਼ੇ ਅੱਗੇ ਖਲੋ ਕੇ ਮੈਂ ਮਾਫੀ ਮੰਗ ਲਈ, ਸਭ ਤੋਂ ਵੱਧ ਆਪਣਾ ਹੀ ਦਿਲ ਦੁਖਾਇਆ ਹੋਰਾਂ ਨੂੰ ਖੁਸ਼ ਕਰਦੇ ਕਰਦੇ। ਦੁਨੀਆ ਨੂੰ ਖੁਸ਼ ਕਰਨ ਦੇ ਲਈ ਆਪਣਾ ਦਿਲ ਸਭ ਤੋਂ ਵੱਧ ਦੁਖਾਇਆ, ਆਪਣੇ ਆਪ
ਸਾਨੂੰ ਆਪਣੀ ਕਿਰਤ ਕਮਾਈ ਨਾਲ ਹੀ ਤੇ ਵਾਹਿਗੁਰੂ ਦੀ ਸ਼ੁਕਰਾਨੇ ਨਾਲ ਹੀ ਸਭ ਕੁਝ ਮਿਲਦਾ ਹੈ ਤੇ ਸਾਨੂੰ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ ਹੈ ਕਿ ਸਾਨੂੰ ਦੇਹ ਦੀ ਅਰੋਗਤਾ ਬਖਸ਼ੀ ਹੈ, ਜਿਸ ਨਾਲ ਅਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਦੇ ਹਾਂ ਤੇ ਆਪਣੇ ਜੀਵਨ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਾਂ। ਸੋ ਭਾਈ ਸਾਹਿਬ
ਨੂੰ ਦਬਾਇਆ। ਸਭ ਤੋਂ ਵੱਡੇ ਦੋਸ਼ੀ ਅਸੀਂ ਲੋਕਾਂ ਦੇ ਨਹੀਂ, ਆਪਣੇ ਆਪ ਦੇ।
ਬੜਾ ਸੋਹਣਾ ਸੰਦੇਸ਼ ਛੱਡਦੇ ਹਨ ਤੇ ਇੱਕ ਭਾਈ ਸਾਹਿਬ ਦਾ ਆਪਾਂ ਹੋਰ ਸੰਦੇਸ਼ ਸੁਣਦੇ ਹਾਂ। ਆਪਾਂ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ, ਲੋਕਾਂ ਦੀ ਸਾਨੂੰ ਪਰਵਾਹ ਕਰਨੀ ਹੀ ਨਹੀਂ ਚਾਹੀਦੀ, ਕਿਉਂਕਿ ਸਾਨੂੰ ਸਲਾਹਾਂ ਦਿੰਦੇ ਰਹਿੰਦੇ ਹਨ ਕਿ ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਪਰ ਲੋਕ ਕਦੇ ਵੀ ਖੁਸ਼ ਨਹੀਂ ਹੁੰਦੇ। ਦਾ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ ਤੋਂ ਮਾਫੀ ਮੰਗ ਲਈ, ਲੋਕਾਂ ਨੂੰ ਖੁਸ਼ ਕਰਦੇ ਕਰਦੇ ਸਭ ਤੋਂ ਜ਼ਿਆਦਾ ਆਪਣਾ ਹੀ ਦਿਲ ਦੁਖਾਇਆ ਹੈ। ਬਿਲਕੁਲ ਸੱਚ ਗੱਲ ਹੈ। ਆਪਾਂ ਲੋਕਾਂ ਨੂੰ ਖੁਸ਼ ਕਰਦੇ ਕਰਦੇ ਆਪਣੀਆਂ ਲੱਖਾਂ ਭਾਵਨਾਵਾਂ, ਲੱਖਾਂ ਚਾਅ ਤੇ ਆਪਣੀ ਕਾਬਲੀਅਤ ਨੂੰ ਦੱਬ ਲੈਂਦੇ ਹਾਂ, ਕਿਉਂਕਿ ਅਸੀਂ ਸੋਚਦੇ ਹਾਂ ਕਿ ਅਜਿਹਾ ਕਰਨ ਨਾਲ ਦੁਨੀਆਚਾਰੀ ਸਾਡੇ 'ਤੇ ਹੱਸੇਗੀ, ਕੀ ਕਹੇਗੀ। ਪਰ ਸਾਨੂੰ ਆਪਣੇ ਟੈਲੈਂਟ ਨੂੰ, ਆਪਣੀ ਕਾਬਲੀਅਤ ਨੂੰ ਸਾਬਤ ਕਰਨ ਲਈ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਸੋ ਭਾਈ ਸਾਹਿਬ ਬੜੇ ਸੋਹਣੇ ਮੈਸੇਜ ਛੱਡਦੇ ਹਨ। ਵਧੀਆ ਜ਼ਿੰਦਗੀ ਵਿੱਚ ਸਾਨੂੰ ਉਹਨਾਂ ਦੇ ਮੈਸੇਜਾਂ ਤੋਂ ਮੋਟੀਵੇਟ ਹੋਣਾ ਚਾਹੀਦਾ ਹੈ। ਧੰਨ।